Ferozepur ਵਿਖੇ ਵਿਦਿਆਰਥੀਆਂ ਦੇ ਦੋ ਗੁੱਟ ਹੋਏ ਆਮੋ ਸਾਹਮਣੇ, ਇੱਕ ਦੂਜੇ ਉੱਤੇ ਤਲਵਾਰਾਂ ਨਾਲ ਕੀਤਾ ਹਮਲਾ। Ferozepur ਦੇ ਵਿੱਚ ਅੱਜ ਸ਼ਰੇਆਮ ਗੁੰਡਾਗਰਦੀ ਦਾ ਨਾਚ ਖੇਡਿਆ ਗਿਆ, ਜਿਸ ਦੇ ਵਿੱਚ ਵਿਦਿਆਰਥੀਆਂ ਦੇ ਦੋ ਗੁੱਟ ਆਮੋ ਸਾਹਮਣੇ ਹੋਏ ਤੇ ਇੱਕ ਦੂਜੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਇੱਕ 10ਵੀਂ ਕਲਾਸ ਦੇ ਵਿੱਚ ਪੜ੍ਹਨ ਵਾਲਾ ਵਿਦਿਆਰਥੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਮੁੰਡੇ ਦੇ ਨਾਲ ਦੇ ਸਾਥੀ ਦਾ ਕਹਿਣਾ ਹੈ ਕਿ ਉਹ ਬਾਈਕ ਤੇ ਸਵਾਰ ਹੋ ਕੇ ਜਾ ਰਹੇ ਸਨ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਚਾਹਤਪ੍ਰੀਤ ਗਿੱਲ ਨਾਮ ਹੈ, 16 ਸਾਲ ਉਹਦੀ ਉਮਰ ਹੈ, ਠੀਕ ਹੈ, ਤੇ ਉਹ ਫਿਰੋਜ਼ ਸ਼ਾਹ ਦਾ ਰਹਿਣ ਵਾਲਾ ਹੈ। ਇੱਥੇ ਸ਼ਹਿਰ ਦੇ ਵਿੱਚ ਹੀ ਲੜਾਈ ਹੋਈ ਹੈ। ਪੇਸ਼ੈਂਟ ਦੀ ਕੰਡੀਸ਼ਨ ਇਸ ਵਕਤ ਸੀਰੀਅਸ ਹੈ। ਅਸੀਂ ਇਹਨੂੰ ਫਰਦਰ ਮੈਨੇਜਮੈਂਟ ਲਈ ਅੱਗੇ ਰੈਫਰ ਕਰਾਂਗੇ।
ਮੈਡਮ, ਕੀ ਨਾਮ ਹੈ ਤੁਹਾਡਾ?
ਚਾਹਤਪ੍ਰੀਤ ਗਿੱਲ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਡਾਕਟਰ ਮੈਰੀ ਹੈ।
ਉਹਨਾਂ ਨੇ ਪਿੱਛੋਂ ਪਿਸਤਲ ਕੱਢਣ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ।
ਇਹ ਕਿੰਨੇ ਜਾਣੇ ਸੀ ਉਹ?
ਉਹ 10 ਜਾਂ 12 ਜਣੇ ਸੀਗੇ।
ਤੁਸੀਂ ਕਿੰਨੇ ਸੀ?
ਅਸੀਂ 1, 2, 3, ਤਿੰਨ ਮੋਟਰਸਾਈਕਲ ਤੇ ਸੀ ਅਸੀਂ, ਉਹ ਸੈਂਟਰ 'ਚ ਬੈਠਾ ਸੀ ਸਾਡੇ।
ਤੇ ਕੋਈ ਪਿਸਤੌਲ ਕੀ ਉਹਨਾਂ ਗੋਲੀ ਗਾਲੀ ਤਾਂ ਨਹੀਂ ਚਲਾਈ?
ਨਹੀਂ, ਨਹੀਂ ਚਲਾਈ ਨਹੀਂ।
ਤੇ ਕੀ ਲੱਗਦਾ ਕੋਈ ਰੰਜਿਸ਼ ਸੀ ਕੋਈ ਪੁਰਾਣੀ ਜਾਂ ਕੋਈ?
ਵਿਖਾਇਆ ਹੀ ਸੀ। ਹਾਂਜੀ।
ਕੋਈ ਲੜਾਈ ਝਗੜਾ ਸੀ?
ਲੜਾਈ ਦਾ ਕਾਰਨ ਇਹਨੂੰ ਹੀ ਪਤਾ, ਸਾਨੂੰ ਨਹੀਂ, ਮੈਂ ਕਿਉਂਕਿ ਇਹਨਾਂ ਦੇ ਸਕੂਲ ਨਹੀਂ ਪੜਦਾ।
ਉਹ ਵੀਰੇ, ਮੁੰਡੇ ਕੌਣ ਸੀ?
ਸਕੂਲ ਦੇ?
ਸਕੂਲ ਦੇ ਹੀ ਸੀਗੇ, ਇਹਦੇ ਨਾਲ ਪੜ੍ਹਦੇ ਸੀਗੇ।
ਕਿਹੜੇ ਸਕੂਲ ਦੇ ਮੁੰਡੇ ਸੀਗੇ?
ਐਮਐਲਐਮ।
ਐਮਐਮ।
ਕਿੰਨੇ ਜਣੇ ਇੰਜਰਡ ਹੋਏ? 10 ਜਣੇ। ਤੇ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਕਿਰਨਪ੍ਰੀਤ ਸਿੰਘ ਹੈ।
ਕੀ ਹਾਲਾਤ ਕੀ ਹੋਣ ਕੀ ਨੇ ਵੈਸੇ ਜਦੋਂ ਲਿਆਏ, ਕਿਸ ਤਰ੍ਹਾਂ ਦੇ ਹਾਲਾਤ ਨੇ?
ਠੀਕ ਸੀਗਾ, ਜਦੋਂ ਮੈਂ ਪੁੱਛ ਰਿਹਾ ਸੀ ਕਿਵੇਂ ਆ, ਉਦੋਂ ਹੱਥ ਹਿਲਾ ਰਿਹਾ ਸੀ ਕਿ ਠੀਕ ਹੈ ਮੈਂ।
ਕਿੰਨੀ ਕੁ ਉਮਰ ਕਿੰਨੀ ਕੁ ਬੱਚੇ ਦੀ?
16 ਸਾਲ, ਮੇਰੀ ਵੀ 16 ਸਾਲ ਹੀ ਹੈ।
16 ਸਾਲ ਦਾ, ਕਿੱਥੋਂ ਦਾ ਰਹਿਣ ਵਾਲਾ?
ਇਹ ਫਿਰੋਜ਼ਸ਼ਾਹ ਦਾ, ਮੇਰੇ ਪਿੰਡ ਦਾ ਹੈ।
ਫਿਰੋਜ਼ਸ਼ਾਹ ਦਾ ਰਹਿਣ ਵਾਲਾ ਹੈਗਾ। ਤੇ ਕਿੰਨੇ ਭੈਣ ਭਰਾ ਨੇ?
ਇਹ ਇਕੱਲਾ ਇਕੱਲਾ ਹੀ ਹੈ।
ਕੱਲਾ ਕੱਲਾ ਹੀ।
ਹਾਂਜੀ ਭਾਜੀ।
ਕੀ ਘਟਨਾ ਹੋਈ ਹੈ ਜੀ? ਸਕੂਲੀ ਬੱਚੇ ਜਿਹੜੇ ਲੜੇ ਆ, ਕੀ ਹਾਲਾਤ ਕੀ ਹੈ ਬੱਚੇ ਦੇ?
ਇਹ ਜਿਹੜੇ ਬੱਚੇ ਆ, ਐਮਐਲਐਮ ਸਕੂਲ ਦੇ ਵਿੱਚ 10ਵੀਂ ਦੇ ਵਿਦਿਆਰਥੀ ਨੇ। ਅੱਜ ਇਹਨਾਂ ਦਾ ਆਪਸ ਵਿੱਚ ਦੀ ਤਕਰਾਰ ਹੋਇਆ, ਜਿਹਦੇ ਵਿੱਚ ਚਰਨਪ੍ਰੀਤ ਸਿੰਘ ਦੀ ਜਿਹੜੀ ਆ ਸੱਟ ਲੱਗੀ ਹੈ, ਜਿਹੜਾ ਜੇਰੇ ਇਲਾਜ ਹੈ।
ਸਰ, ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਜਿਹੜੇ ਚਸ਼ਮਦੀਦ ਆ ਵੀ ਬੱਚਿਆਂ ਕੋਲੋਂ ਕਿਰਪਾਨਾਂ, ਪਿਸਤੌਲ ਜਾਂ ਮਾਰੂ ਹਥਿਆਰ ਸੀਗੇ। ਆਖਰਕਾਰ ਕਿੰਨੇ ਹੌਸਲੇ ਬੁਲੰਦ ਹੋ ਗਏ ਆ ਜੀ? ਇੱਕ ਵੱਡਾ ਸਵਾਲ ਹੈ ਕਿ ਬੱਚਿਆਂ ਕੋਲੋਂ ਹਥਿਆਰ ਹੋਣਾ ਜੀ।
ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਦੌਰਾਨੇ ਤਫਤੀਸ਼ ਜੋ ਵੀ ਹੋਊਗਾ ਸਾਹਮਣੇ ਆਊਗਾ।
ਕਾਰਨ ਕੀ ਇਹਨਾਂ ਦੀ? ਕੀ ਕਾਰਨ ਸੀ ਇਹਨਾਂ ਲੜਾਈ ਦਾ ਜੀ?
ਹਾਂਜੀ, ਖਤਰੇ ਤੋਂ ਬਾਹਰ।
ਲੜਾਈ ਦਾ ਕਾਰਨ ਕੀ ਸੀ?
ਵੈਸੇ ਬੱਚੇ ਕਿਵੇਂ ਲੜ ਦਿੰਦੇ ਆ, ਬੱਚੇ ਦੀ ਲੜਾਈ ਹੈ ਜੀ।